ਸੋਸ਼ਲ ਮੀਡੀਆ ਦੇ ਉੱਤੇ ਇੱਕ ਲਗਾਤਾਰ ਵੀਡੀਓ ਵਾਇਰਲ ਹੋ ਰਹੀ ਹੈ ਬਹਾਦਰ ਧੀ ਦੀ। ਤੇ ਉਸ ਦੀ ਮੋਪੜ ਤੇ ਲੱਤ ਮਾਰਦੇ ਨੇ ਤੇ ਉਸ ਨੂੰ ਥੱਲੇ ਸੁੱਟ ਕੇ ਉਸ ਨੂੰ ਕਹਿੰਦੇ ਨੇ ਆਪਣੇ ਕੰਨ ਦੀਆਂ ਵਾਲੀਆਂ ਤੇ ਆਪਣੀ ਮੋਪੜ ਦੀ ਚਾਬੀ ਸਾਨੂੰ ਦੇ ਦਿਓ।
ਤੇ ਮੈਨੂੰ ਕਹਿੰਦਾ ਕੰਨਾਂ ਦੀਆਂ ਵਾਲੀਆਂ ਲਾਹ, ਤੇ ਮੇਰੇ ਮੰਮਾ ਜੀ ਕਹਿੰਦਾ ਤੁਸੀਂ ਪੈਸੇ ਨਹੀਂ ਦੇਣੇ, ਤੇ ਮੈਂ ਵੀ ਨਹੀਂ ਕੰਨਾਂ ਦੀਆਂ ਵਾਲੀਆਂ ਲਾਹੀਆਂ ਆਪਣੇ ਤੇ ਨਾ ਹੀ ਮੈਂ ਦਿੱਤੀਆਂ। ਪਿਸਤੌਲ ਵਿਖਾਈ, ਕਹਿੰਦਾ ਮੈਂ ਮਾਰ ਦੇਣੇ, ਆਪਾਂ ਕਿਹਾ ਮਾਰ ਦੇ। ਫਿਰ ਉਹਨੇ ਚਲਾਈ ਵੀ ਆ ਤੇ ਉਹਦੀ ਮੈਗਜ਼ੀਨ ਜਿਹੜੀ ਕਿ ਥੱਲੇ ਡਿੱਗ ਗਈ, ਜਿਹੜੀ ਕਿ ਮੈਂ ਫੜ ਲਈ।
ਅੱਜ ਕੱਲ੍ਹ ਤੇ ਬੱਚੀਆਂ ਦੇ ਅੱਗੇ ਕਰਦ ਜਾਂ ਚਾਕੂ ਆ ਜੇ ਘਰ ਦੇ ਵਿੱਚ, ਕੋਈ ਚੂਹਾ ਦੇਖ ਲੈਂਦੇ ਤਾਂ ਡਰ ਜਾਂਦੀਆਂ, ਇੰਨੀ ਹਿੰਮਤ ਕਿੱਦਾਂ ਆ ਗਈ?
ਤੇ ਉਸ ਦਿਨ ਆਪਾਂ ਡਰ ਜਾਂਦੇ, ਆਪਾਂ ਸਮਾਨ ਦੇ ਦਿੰਦੇ, ਤੇ ਫਿਰ ਤਾਂ ਉਹ ਰੋਜ਼ ਇਹੋ ਕੰਮ ਕਰਦੇ, ਰੋਜ਼ ਕਿਸੇ ਨਾ ਕਿਸੇ ਨੂੰ ਰੋਕਦੇ।
ਜਿਸ ਤਰੀਕੇ ਨਾਲ ਤੁਸੀਂ ਬਹਾਦਰੀ ਦਿਖਾਈ ਆ, ਬਹੁਤ ਸਾਰੀਆਂ ਲੜਕੀਆਂ ਦੇ ਨਾਲ ਇਸੇ ਤਰੀਕੇ ਨਾਲ ਲੁੱਟਾਂ ਖੋਹਾਂ ਹੁੰਦੀਆਂ ਰਹਿੰਦੀਆਂ ਨੇ, ਉਹਨਾਂ ਬੱਚੀਆਂ ਨੂੰ ਜਾਂ ਉਹਨਾਂ ਧੀਆਂ ਨੂੰ ਕੀ ਕਹਿਣਾ ਚਾਹੁੰਦੇ, ਉਹਨਾਂ ਭੈਣਾਂ ਨੂੰ ਕੀ ਕਹਿੰਦੇ?
ਕਿ ਡਰਨਾ ਨਹੀਂ ਚਾਹੀਦਾ, ਸਗੋਂ ਉਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ ਕਿ ਜੇ ਆਪਾਂ ਉਹਨਾਂ ਨੂੰ ਸਮਾਨ ਦੇ ਦਾਂਗੇ ਤੇ ਉਹਨਾਂ ਨੂੰ ਫਿਰ ਰੋਜ਼ ਦਾ ਇਹੋ ਕੰਮ ਹੋ ਜਾਊਗਾ ਕਿ ਹਾਂ ਠੀਕ ਆ, ਸਾਨੂੰ ਇੱਦਾਂ ਹੀ ਮਿਲਦੇ ਆ, ਆਪਾਂ ਇੱਦਾਂ ਹੀ ਖਾਂਦੇ ਹਾਂ।
ਜਦੋਂ ਜ਼ਖਮ ਹੁੰਦਾ ਇੱਥੇ ਕਿਹੜੀ ਚੀਜ਼ ਵੱਜਦੀ ਏ, ਉਸ ਤੋਂ ਬਾਅਦ ਫਿਰ ਜਦੋਂ ਬਲੱਡ ਨਿਕਲਦਾ ਰੋਂਦੇ ਨਹੀਂ ਵੇਖ ਕੇ ਬਲੱਡ?
ਹਾਂਜੀ, ਮੈਨੂੰ ਘਬਰਾਹਟ ਜਿਹੀ ਤਾਂ ਬਹੁਤ ਹੋਈ ਜਦੋਂ ਮੇਰੇ ਇੱਦਾਂ ਹੋਇਆ, ਬਲੱਡ ਵੀ ਵਾਹਵਾ ਨਿਕਲਿਆ ਸੀ, ਮੇਰੇ ਨਾ ਹੱਡੀ ਦੇ ਉੱਪਰ ਹੀ ਮਾਰ ਦਿੱਤਾ ਉਹਨੇ।
ਮੈਂ ਕਿ ਆਪਣੀ ਬੇਟੀ ਨੂੰ ਜ਼ਖਮੀ ਵੇਖ ਕੇ ਫਿਰ ਮਾਣ ਹੋ ਹੀ ਜਾਂਦਾ ਹੋਰ ਤਰ੍ਹਾਂ। ਪਰ ਇਹ ਵਾ ਕਿ ਬਹੁਤ ਬਹਾਦਰੀ ਦਾ ਕੰਮ ਕੀਤਾ ਮੇਰੇ ਪੁੱਤ ਨੇ। ਪਰ ਮੈਂ ਧੀਆਂ ਨਹੀਂ ਸਮਝਦੀ, ਮੈਂ ਪੁੱਤ ਸਮਝਦੀ ਮੇਰੇ ਪੁੱਤ ਤੇ।
ਬੜੀਆਂ ਲੁੱਟਾਂ ਖੋਹਾਂ ਉੱਥੇ ਅੱਗੇ ਵੀ ਹੁੰਦੀਆਂ ਸੀ, ਪਰ ਉਹ ਨਿਕਲ ਜਾਂਦੇ ਸੀ ਕਰਕੇ, ਪਰ ਇਸ ਵਾਰ ਉਸ ਬੱਚੀ ਨੇ ਫੜ ਲਿਆ।
ਹਾਂਜੀ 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 ਇਹ ਤੇ ਹੁੰਦਾ ਹੀ ਰਹਿੰਦਾ ਸੀ, ਤੇ ਪਰ ਇਹ ਵਾ ਕਿ ਇੱਥੇ ਚੌਂਕੀ ਜ਼ਰੂਰ ਚਾਹੀਦੀ ਬਣਨੀ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਲਗਾਤਾਰ ਵੀਡੀਓ ਵਾਇਰਲ ਹੋ ਰਹੀ ਹੈ ਬਹਾਦਰ ਧੀ ਦੀ, ਜ਼ਿਲ੍ਹਾ ਗੁਰਦਾਸਪੁਰ ਦੇ ਪੁਰੀਆਂ ਖੁਰਦ ਪਿੰਡ ਦੀ। ਕਿਸ ਤਰੀਕੇ ਨਾਲ ਉਸ ਧੀ ਨੂੰ ਦੋ ਹਥਿਆਰਬੰਦ ਲੁਟੇਰੇ ਰਸਤੇ 'ਚ ਮਿਲਦੇ ਨੇ, ਉਸ ਦੀ ਮੋਪੜ ਤੇ ਲੱਤ ਮਾਰਦੇ ਨੇ ਤੇ ਉਸ ਨੂੰ ਥੱਲੇ ਸੁੱਟ ਕੇ ਉਸ ਨੂੰ ਕਹਿੰਦੇ ਨੇ ਆਪਣੇ ਕੰਨ ਦੀਆਂ ਵਾਲੀਆਂ ਤੇ ਆਪਣੀ ਮੋਪੜ ਦੀ ਚਾਬੀ ਸਾਨੂੰ ਦੇ ਦੇ। ਪਰ ਉਸ ਬਹਾਦਰ ਧੀ ਨੇ ਉਹਨਾਂ ਹਥਿਆਰਬੰਦ ਲੁਟੇਰਿਆਂ ਦਾ ਮੁਕਾਬਲਾ ਕਰਦੀ ਹੈ। ਪਿੰਡ ਦੇ ਸਹਿਯੋਗ ਦੇ ਨਾਲ, ਰਾਹਗੀਰਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੋਨਾਂ ਹਥਿਆਰਬੰਦ ਲੁਟੇਰਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਵਾ। ਧੀ ਚਾਹੇ ਇਸ ਸਾਰੀ ਘਟਨਾ ਦੇ ਵਿੱਚ ਖੁਦ ਜ਼ਖਮੀ ਹੋ ਗਈ ਹੈ। ਪਹੁੰਚੇ ਉਸ ਧੀ ਦੇ ਕੋਲ, ਗੱਲਬਾਤ ਕਰ ਲਾਂਗੇ ਕਿ ਘਟਨਾ ਕੀ ਵਾਪਰਦੀ ਸਾਰੀ। ਬੱਚਾ, ਘਟਨਾ ਕੀ ਵਾਪਰਦੀ ਸਾਰੀ?
ਮੈਂ ਤੇ ਮੇਰੇ ਮੰਮਾ ਜੀ ਕਿਸੇ ਕੰਮ ਤੋਂ ਸ਼ਹਿਰੋਂ ਆਉਣ ਡੇ ਸੀ ਵਾਪਸ ਪਿੰਡ ਵੱਲ ਨੂੰ, ਅਤੇ ਜਦੋਂ ਆਪਾਂ ਪਿੰਡ ਦਾ ਮੋੜ ਮੁੜੇ ਤਾਂ ਉਹ ਸਾਡੇ ਪਿੱਛੇ ਹੀ, ਅਤੇ ਉਹ ਅੱਗੇ ਲੰਘ ਗਏ ਕਾਫੀ ਤੇਜ਼ੀ ਨਾਲ। ਫਿਰ ਅੱਗੇ ਆਪਣੀ ਬਾਈਕ ਮੋੜ ਕੇ ਲੈ ਕੇ ਆਏ ਸਾਡੇ ਵੱਲ। ਬਾਈਕ ਮੋੜ ਕੇ ਅਤੇ ਉਹਨਾਂ ਨੇ ਸਾਡੀ ਬਾ ਐਕਟਿਵਾ ਨਾਲ ਆਪਣੀ ਬਾਈਕ ਮਾਰੀ ਅਤੇ ਫਿਰ ਆਪਾਂ ਮਤਲਬ ਕਿ ਡਿੱਗੇ ਨਹੀਂ। ਉਹਨੇ ਫਿਰ ਲੱਤ ਮਾਰ ਕੇ ਸਾਨੂੰ ਸੁ- ਸੁੱਟਿਆ। ਫਿਰ ਉਹ ਮੇਰੇ ਮਾਮਾ ਜੀ ਨੂੰ ਕਹਿੰਦਾ ਕਿ ਪੈਸੇ ਦੇ, ਅਤੇ ਮੈਨੂੰ ਕਹਿੰਦਾ ਕੰਨਾਂ ਦੀਆਂ ਵਾਲੀਆਂ ਲਾਹ, ਅਤੇ ਮੇਰੇ ਮਾਮਾ ਜੀ ਕਹਿੰਦਾ ਤੁਸੀਂ ਪੈਸੇ ਨਹੀਂ ਦੇਣੇ, ਅਤੇ ਮੈਂ ਵੀ ਨਹੀਂ ਕੰਨਾਂ ਦੀਆਂ ਵਾਲੀਆਂ ਲਾਹੀਆਂ ਆਪਣੇ ਤੇ ਨਾ ਹੀ ਮੈਂ ਦਿੱਤੀਆਂ। ਉਹ ਕੋ ਲਾਹੁਣ ਦੀ ਕੋਸ਼ਿਸ਼ ਉਹਨੇ ਬੜੀ ਕੀਤੀ ਵੈਸੇ, ਅਤੇ ਲਾਹ ਨਹੀਂ ਦਿੱਤੀਆਂ ਮੈਂ ਉਹਨੂੰ। ਫਿਰ ਕਹਿੰਦਾ ਮੈਂ ਬੰਦੂਕ ਪਿਸਤੌਲ ਵਿਖਾਈ, ਕਹਿੰਦਾ ਮੈਂ ਮਾਰ ਦੇਣੇ, ਆਪਾਂ ਕਿਹਾ ਮਾਰ ਦੇ।
ਫਿਰ ਉਹਨੇ ਚਲਾਈ ਵੀ ਆ ਅਤੇ ਉਹਦੀ ਮੈਗਜ਼ੀਨ ਜਿਹੜੀ ਕਿ ਥੱਲੇ ਡਿੱਗ ਗਈ, ਜਿਹੜੀ ਕਿ ਮੈਂ ਫੜ ਲਈ। ਅਤੇ ਉਸ ਤੋਂ ਬਾਅਦ ਪਿਸਤੌਲ ਵੀ ਖੋਹਣ ਦੀ ਬਹੁਤ ਕੋਸ਼ਿਸ਼ ਕੀਤੀ ਮੈਂ ਅਤੇ ਮੇਰੇ ਮਾਮਾ ਜੀ ਨੇ, ਅਤੇ ਜਿਹਦੇ ਨਾਲ ਕਿ ਪਿਸਤੌਲ ਖੋਹਣ ਦੇ ਨਾਲ ਮੇਰੇ ਬਾਂਹ 'ਤੇ ਕਿਰਚ ਵੱਜ ਗਈ। ਫਿਰ ਰੌਲਾ ਰਾਲਾ ਵੀ ਪਾਇਆ ਵਾਹਵਾ, ਅਤੇ ਜਿਹੜੀ ਪਬਲਿਕ ਸੀ ਜਿਹੜੀ ਜਾਣ ਡਈ ਸੀ ਰੋਡ 'ਤੇ, ਫਿਰ ਉਹ ਆਈ ਅਤੇ ਉਹਨਾਂ ਨੇ ਉਹਨਾਂ ਨੂੰ ਫੜਿਆ।
ਅੱਛਾ ਬੇਟਾ, ਇੰਨੀ ਹਿੰਮਤ ਜਾਂ ਇੰਨੀ ਦਲੇਰੀ ਕਿਸ ਤਰੀਕੇ ਨਾਲ ਆਉਂਦੀ ਹੈ ਫਿਰ? ਯਕਦਮ ਹਿੰਮਤ ਆਣੀ, ਦਲੇਰੀ ਆਣੀ, ਕਿਉਂਕਿ ਅੱਜ ਕੱਲ੍ਹ ਤੇ ਬੱਚੀਆਂ ਦੇ ਅੱਗੇ ਕਰਦ ਜਾਂ ਚਾਕੂ ਆ ਜੇ ਘਰ ਦੇ ਵਿੱਚ, ਕੋਈ ਚੂਹਾ ਦੇਖ ਲੈਂਦੇ ਤਾਂ ਡਰ ਜਾਂਦੀ ਹੈ, ਇੰਨੀ ਹਿੰਮਤ ਕਿੱਦਾਂ ਆ ਗਈ?
ਹਾਂਜੀ, ਵੈਸੇ ਤਾਂ ਡਰ ਚਾਹੀਦਾ, ਪਰ ਜੇ ਉਸ ਦਿਨ ਆਪਾਂ ਡਰ ਜਾਂਦੇ, ਆਪਾਂ ਸਮਾਨ ਦੇ ਦਿੰਦੇ, ਅਤੇ ਫਿਰ ਤਾਂ ਉਹ ਰੋਜ਼ ਇਹੋ ਕੰਮ ਕਰਦੇ, ਰੋਜ਼ ਕਿਸੇ ਨਾ ਕਿਸੇ ਨੂੰ ਰੋਕਦੇ। ਪਰ ਇਹ ਕਿ ਉਸ ਦਿਨ ਉਹਨਾਂ ਨੂੰ ਫੜਨਾ ਬਹੁਤ ਵੱਡਾ ਕੰਮ ਸੀ।
ਅੱਛਾ, ਫਿਰ ਪਿੰਡ ਵਾਲੇ ਜਾਂ ਰਾਹਗੀਰ ਕਦੋਂ ਫਿਰ ਕਿਸ ਤਰੀਕੇ ਨਾਲ ਉੱਥੇ ਪਹੁੰਚਦੇ ਆ ਮੌਕੇ ਤੇ?
ਜਦੋਂ ਕਿ ਜਿਹੜੀ ਰੋਡ 'ਤੇ ਪਬਲਿਕ ਜਾਣ ਡਈ ਸੀ, ਜਦੋਂ ਉਹ ਆਈ, ਉਹਨਾਂ ਨੇ ਫੜਿਆ ਫੜਿਆ। ਫਿਰ ਉਸ ਤੋਂ ਬਾਅਦ ਪਿੰਡ ਵੀ ਸਾਰਿਆਂ ਨੂੰ ਦੱਸਿਆ ਫੋਨ ਕਰਕੇ। ਮੈਂ ਆਪਣੇ ਘਰੇ ਆਪਣੇ ਮੰਮਾ ਨੂੰ ਫੋਨ ਕੀਤਾ ਸੀ ਇੱਦਾਂ ਦਾ, ਫਿਰ ਉਹਨਾਂ ਨੇ ਅੱਗੇ ਸਾਰੇ ਪਿੰਡ ਵਾਲਿਆਂ ਨੂੰ ਦੱਸਿਆ ਅਤੇ ਉਸ ਵਕਤ ਪਿੰਡ ਵਾਲੇ ਵੀ ਸਾਰੇ ਉੱਥੇ ਮੌਜੂਦ ਸੀ। ਮੈਂ ਤਾਂ ਆਪਣੇ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ ਕਿ ਜਿਹੜੇ ਉਸ ਟਾਈਮ 'ਤੇ ਆ ਗਏ ਉਹ।
ਜਿਸ ਤਰੀਕੇ ਨਾਲ ਤੁਸੀਂ ਬਹਾਦਰੀ ਦਿਖਾਈ ਆ, ਬਹੁਤ ਸਾਰੀਆਂ ਲੜਕੀਆਂ ਦੇ ਨਾਲ ਇਸੇ ਤਰੀਕੇ ਨਾਲ ਲੁੱਟਾਂ ਖੋਹਾਂ ਹੁੰਦੀਆਂ ਰਹਿੰਦੀਆਂ ਨੇ, ਉਹਨਾਂ ਬੱਚੀਆਂ ਨੂੰ ਜਾਂ ਉਹਨਾਂ ਧੀਆਂ ਨੂੰ ਕੀ ਕਹਿਣਾ ਚਾਹੁੰਦੇ, ਉਹਨਾਂ ਭੈਣਾਂ ਨੂੰ ਕੀ ਕਹਿੰਦੇ?
ਮੈਂ ਵੀ ਉਹਨਾਂ ਨੂੰ ਇਹੋ ਕਹਿਣਾ ਚਾਹ ਚਾਹੁੰਦੀ ਹਾਂ ਕਿ ਡਰਨਾ ਨਹੀਂ ਚਾਹੀਦਾ, ਸਗੋਂ ਉਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ ਕਿ ਜੇ ਆਪਾਂ ਉਹਨਾਂ ਨੂੰ ਸਮਾਨ ਦੇ ਦਾਂਗੇ ਤਾਂ ਉਹਨਾਂ ਨੂੰ ਫਿਰ ਰੋਜ਼ ਦਾ ਇਹੋ ਕੰਮ ਹੋ ਜਾਊਗਾ ਕਿ ਹਾਂ ਠੀਕ ਆ, ਸਾਨੂੰ ਇੱਦਾਂ ਹੀ ਮਿਲਦੇ ਆ, ਆਪਾਂ ਇੱਦਾਂ ਹੀ ਖਾਂਦੇ ਹਾਂ।
ਅੱਛਾ, ਜਿਸ ਤਰੀਕੇ ਨਾਲ ਉੱਥੋਂ ਤੁਸੀਂ ਅੱਗੇ ਨਿਕਲਦੇ, ਉੱਥੇ ਅੱਗੇ ਵੀ ਕਦੇ ਅਜਿਹੀਆਂ ਵਾਰਦਾਤਾਂ ਹੁੰਦੀਆਂ?
ਹਾਂਜੀ, ਪਿੰਡ ਰੋਜ਼ ਮੇਰੇ ਇੱਥੇ ਹੁੰਦੀਆਂ ਹੈ।
ਅੱਛਾ, ਤੇ ਬਲੱਡ ਫਿਰ ਜਦੋਂ ਜ਼ਖਮ ਹੁੰਦਾ, ਇੱਥੇ ਕਿਹੜੀ ਚੀਜ਼ ਵੱਜਦੀ ਏ, ਤਾਂ ਉਸ ਤੋਂ ਬਾਅਦ ਫਿਰ ਜਦੋਂ ਬਲੱਡ ਨਿਕਲਦਾ, ਰੋਂਦੇ ਨਹੀਂ ਵੇਖ ਕੇ ਬਲੱਡ?
ਹਾਂਜੀ, ਮੈਨੂੰ ਘਬਰਾਹਟ ਜਿਹੀ ਤਾਂ ਬਹੁਤ ਹੋਈ ਜਦੋਂ ਮੇਰੇ ਇੱਦਾਂ ਹੋਇਆ, ਬਲੱਡ ਵੀ ਵਾਹਵਾ ਨਿਕਲਿਆ ਸੀ, ਮੇਰੇ ਨਾ ਹੱਡੀ ਦੇ ਉੱਪਰ ਹੀ ਮਾਰ ਦਿੱਤਾ ਉਹਨੇ।
ਉਸ ਵੇਲੇ ਡਰੇ ਥੋੜ੍ਹਾ।
ਹਾਂਜੀ।
ਜੀ ਬਿਲਕੁਲ, ਬਹਾਦਰ ਧੀ ਹੈ ਜਿਸ ਨੇ ਰਾਹਗੀਰਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੋ ਹਥਿਆਰਬੰਦ ਲੁਟੇਰਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ। ਮਦਰ ਨੇ ਨਾਲ ਗੱਲਬਾਤ ਜ਼ਰੂਰ ਕਰ ਲਾਂਗੇ। ਭੈਣ, ਉਸ ਵੇਲੇ ਮੌਕੇ ਤੇ ਤੁਸੀਂ ਵੀ ਪਹੁੰਚਦੇ ਹੋ, ਉੱਥੇ ਪਹੁੰਚ ਕੇ ਫਿਰ ਤੁਹਾਡੇ ਵੱਲੋਂ ਵੀ ਬੜੀਆਂ ਲਗਾਤਾਰ ਚੀਕਾਂ ਮਾਰੀਆਂ ਜਾਂਦੀਆਂ, ਕੀ ਕਾਰਨ ਸੀ ਉਸ ਵੇਲੇ, ਕੀ ਮਾਹੌਲ ਸੀ ਉੱਥੇ?
ਚੀਕਾਂ ਕਿ ਆਪਣੀ ਬੇਟੀ ਨੂੰ ਜ਼ਖਮੀ ਵੇਖ ਕੇ ਫਿਰ ਮਾਣ ਹੋ ਹੀ ਜਾਂਦਾ ਹੋਰ ਤਰ੍ਹਾਂ। ਪਰ ਇਹ ਵਾ ਕਿ ਬਹੁਤ ਬਹਾਦਰੀ ਦਾ ਕੰਮ ਕੀਤਾ ਮੇਰੇ ਪੁੱਤ ਨੇ। ਪਰ ਮੈਂ ਧੀਆਂ ਨਹੀਂ ਸਮਝਦੀ, ਮੈਂ ਪੁੱਤ ਸਮਝਦੀ ਮੇਰੇ ਪੁੱਤ ਏ। ਮੈਂ ਤਾਂ ਇਹੋ ਚਾਹੁੰਦੀ ਹਾਂ ਕਿ ਹਰ ਇੱਕ ਧੀ ਨੂੰ ਇਹੋ ਜਿਹਾ ਕੰਮ ਕਰਨਾ ਚਾਹੀਦਾ ਵਾ, ਇੰਨੀ ਬਹਾਦਰੀ ਵਿਖਾਉਣੀ ਚਾਹੀਦੀ ਆ। ਇਹ
ਅੱਛਾ, ਇਹ ਖੁ- ਖੁਸ਼ੀ ਨਾਲ ਭਾਵੁਕ ਹੋਣ ਡੇ ਹੋ ਕਿ ਜਾਂ ਉਹ ਵੇਲਾ ਯਾਦ ਆਣ ਡਿਆ ਜਿਸ ਵੇਲੇ ਜ਼ਖਮ ਹੋਇਆ?
ਨਹੀਂ, ਮੈਂ ਬਹੁਤ ਖੁਸ਼ ਵਾਂ, ਬਹੁਤ ਕੁਛ, ਬਹੁਤ ਵੱਡਾ ਕੰਮ ਕੀਤਾ ਮੇਰੀ ਬੇਟੀ ਨੇ ਕਿ ਪਿੰਡ ਦਾ ਨਾਮ ਉੱਚਾ ਕੀਤਾ। ਹਾਂਜੀ, ਰੋਸ਼ਨ ਕੀਤਾ।
ਬਿਲਕੁਲ, ਲਗਾਤਾਰ ਜਿਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਬੜੀਆਂ ਲੁੱਟਾਂ ਖੋਹਾਂ ਉੱਥੇ ਅੱਗੇ ਵੀ ਹੁੰਦੀਆਂ ਸੀ, ਪਰ ਉਹ ਨਿਕਲ ਜਾਂਦੇ ਸੀ ਕਰਕੇ, ਪਰ ਇਸ ਵਾਰ ਉਸ ਬੱਚੀ ਨੇ ਫੜ ਲਿਆ।
ਹਾਂਜੀ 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 ਇਹ ਤਾਂ ਹੁੰਦਾ ਹੀ ਰਹਿੰਦਾ ਸੀ ਤੇ ਪਰ ਇਹ ਵਾ ਕਿ ਇੱਥੇ ਚੌਂਕੀ ਜ਼ਰੂਰ ਚਾਹੀਦੀ ਬਣਨੀ, ਕਿ ਹਰ ਇੱਕ ਭੈਣ ਧੀ ਨੇ ਤਾਂ ਜਾਣਾ ਹੀ ਜਾਣਾ ਵਾ, ਇਹ ਥੋੜ੍ਹਾ ਕਿ ਪਿੰਡ ਹੀ ਬੈਠ ਜਾਣਾ ਵਾ, ਕਿ ਇਹ ਜ਼ਰੂਰ ਚੌਂਕੀ ਜ਼ਰੂਰ ਚਾਹੀਦੀ ਬਣਨੀ। ਇਹ ਬਸ ਇਹੋ ਮੇਰੀ ਬੇਨਤੀ ਬਸ।
ਬਿਲਕੁਲ, ਉਸ ਵੇਲੇ ਮੌਕੇ ਦੇ ਉੱਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਜਾਂਦੀ ਆ ਸਤਨਾਮ ਸਿੰਘ ਵੱਲੋਂ। ਸਾਡੇ ਨਾਲ ਨੇ ਬਾਬਾ ਜੀ।
ਬਾਬਾ ਜੀ, ਉਸ ਬੱਚੀ ਨੇ ਬਹਾਦਰੀ ਦਾ ਕੰਮ ਕੀਤਾ, ਦੋ ਹਥਿਆਰਬੰਦ ਲੁਟੇਰਿਆਂ ਨੂੰ ਤੁਹਾਡੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਤੇ ਰਾਹਗੀਰਾਂ ਦੇ ਸਹਿਯੋਗ ਨਾਲ ਪੁਲਿਸ ਦੇ ਹਵਾਲੇ ਕਰ ਦਿੱਤਾ। ਪਿਸਤੌਲ ਸੀ ਉਹਨਾਂ ਕੋਲ, ਜੇਕਰ ਕੋਈ ਵਧੀਕੀ ਹੋ ਜਾਂਦੀ, ਉਹਨਾਂ ਵੱਲੋਂ ਕੀਤੀ ਜਾਂਦੀ ਤੇ ਬੱਚੀ ਦੀ ਜਾਨ ਵੀ ਜਾ ਸਕਦੀ, ਪਰ ਉਸਨੇ ਬਹਾਦਰੀ ਨਹੀਂ ਆਪਣੀ ਦਿਖਾ ਦਿੱਤੀ।
ਹਾਂਜੀ, ਜਾ ਸਕਦੀ ਜਾਨ, ਜਾਨ ਦਾ ਤੇ ਪੱਕੇ ਹੀ ਚਾਂਸ ਸੀ। ਉਹਨਾਂ ਨੇ ਚਲਾਉਣ ਦੀ ਕੋਸ਼ਿਸ਼ ਵੀ ਕੀਤੀ। ਉਹ ਤੇ ਸਮਝ ਲਓ ਵੀ ਪਰਮਾਤਮਾ ਸਾਥ ਦੇ ਗਿਆ ਇਹਨਾਂ ਦਾ ਅਤੇ ਸਾਡਾ ਵੀ ਸਾਥ ਦੇ ਗਿਆ, ਸਮਝ ਲਓ ਸਾਡੀ ਵੀ ਇੱਜ਼ਤ ਰਹਿ ਗਈ ਅਤੇ ਉਹ ਲੁਟੇਰੇ ਵੀ ਕਾਬੂ ਹੋ ਗਏ। ਉਹਨਾਂ ਨੇ ਚਲਾਉਣ ਦੀ ਕੋਸ਼ਿਸ਼ ਵੀ ਕੀਤੀ ਅਤੇ ਉਹ ਜਦੋਂ ਕਿਤੇ ਉਹ ਚਲਾਇਆ, ਕਿਤੇ ਉਹਨਾਂ ਦੇ ਕਿਤੇ ਆਪਣੇ ਹੱਥ ਦੇ ਨਾਲ ਹੀ ਹੱਥ ਦੱਬਿਆ ਗਿਆ ਅਤੇ ਉਹ ਮੈਗਜ਼ੀਨ ਥੱਲੇ ਡਿੱਗ ਪਿਆ। ਮੈਗਜ਼ੀਨ ਜਦੋਂ ਥੱਲੇ ਡਿੱਗ ਪਿਆ ਤਾਂ ਇਹਨੇ ਲੜਕੀ ਨੇ ਪੈਰ ਮਾਰ ਕੇ ਅਤੇ ਸਾਈਡ 'ਤੇ ਕਰਕੇ ਅਤੇ ਮੁੜ ਕੇ ਫੜ ਲਿਆ ਅਤੇ ਇਹਨਾਂ ਨੇ ਕਾਫੀ ਹੱਥੋਂ ਪਾਈ ਹੋਏ। ਫਿਰ ਇੱਥੇ ਸਾਨੂੰ ਵੀ ਪਤਾ ਲੱਗ ਗਿਆ ਅਤੇ ਅਸੀਂ ਵੀ ਜਿੱਥੇ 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 ਜਿਹੜਾ ਜਿਹੜੇ ਹੈਗੇ ਇੱਕ ਦੂਜੇ ਨੂੰ, ਅੱਜ ਕੱਲ੍ਹ ਫੋਨਾਂ ਦਾ ਜ਼ਮਾਨਾ ਵਾ, ਅਤੇ ਮੌਕੇ 'ਤੇ ਸਾਰਾ ਪਿੰਡ ਵਾਸੀ ਜਿੰਨੇ ਨੌਜਵਾਨ ਸੀ ਸਾਰੇ ਉਹ ਮੌਕੇ 'ਤੇ ਪਹੁੰਚ ਗਏ। ਪਹੁੰਚ ਕੇ ਉਹਨਾਂ ਨੇ ਇਹਨਾਂ ਨੇ ਦਸ ਪੰਦਰਾਂ ਪੰਜ ਮਿੰਟ ਚਲੋ ਹੱਥੋਂ ਪਾਈ ਝੜਪ ਹੁੰਦੀ ਰਹੀ ਇਹਨਾਂ ਦੀ। ਇੰਨੇ ਚਿਰ ਨੂੰ ਪਿੰਡ ਵਾਸੀ ਵੀ ਪਹੁੰਚ ਗਏ, ਰਾਹਗੀਰ ਵੀ ਪਹੁੰਚ ਗਏ ਅਤੇ ਸਾਰੇ ਉੱਥੇ ਘੱਟੋ ਘੱਟ ਸੌ ਡੇਢ ਸੌ ਬੰਦਾ ਇਕੱਠਾ ਹੋ ਗਿਆ ਅਤੇ ਉਹਨਾਂ ਨੇ ਸਾਰਿਆਂ ਨੇ ਫੜ ਕੇ ਉਹਨਾਂ ਦੀ ਚੰਗੀ ਛਿੱਤਰ ਪਰੇਡ ਕਰਕੇ ਅਤੇ ਮੁੜ ਕੇ ਪੁਲਿਸ ਵੀ ਆ ਗਈ ਅਤੇ ਫਿਰ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਅਤੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਲੜਕੀ ਦਾ ਬਹੁਤ ਬਹੁਤ ਧੰਨਵਾਦ ਅਤੇ ਹੋਰ ਵੀ ਜਿੰਨੀਆਂ ਸਾਡੇ ਦੇਸ਼ ਦੀਆਂ ਲੜਕੀਆਂ ਵਾ, ਪੰਜਾਬ ਦੀਆਂ ਲੜਕੀਆਂ ਵਾ, ਸਾਰੀਆਂ ਨੂੰ ਇੱਦਾਂ ਚਾਹੀਦਾ ਵੀ ਆਪਣੀ ਹਿੰਮਤ ਬਣਾ ਕੇ ਰੱਖਣੀ ਚਾਹੀਦੀ ਆ। ਇਹੋ ਜਿਹੇ ਜਿਹੜੇ ਗੰਦੇ ਅਨਸਰ, ਅਸੀਂ ਤਾਂ ਗੰਦੇ ਹੀ ਕਵਾਂਗੇ ਇਹਨਾਂ ਨੂੰ, ਜਿਹੜੇ ਇੱਕ ਇੱਕ ਹਥਿਆਰ ਲੈ ਕੇ ਇੱਕ ਲੜਕੀਆਂ ਦੇ ਉੱਤੇ ਵਾਰ ਕਰਨਾ ਜਿਹੜਾ ਵਾ, ਇਹ ਤਾਂ ਬਹੁਤ ਹੀ ਸਾਰਾ, ਵੈਸੇ ਤਾਂ ਲੁੱਟ ਖੋਹ ਕਿਸੇ ਬੰਦੇ ਨੂੰ ਲੁੱਟਣਾ ਉਹ ਵੀ ਮਾੜਾ ਵਾ, ਅਤੇ ਵੈਸੇ ਲੜਕੀਆਂ ਦੇ ਉੱਤੇ ਜਿਹੜਾ ਸੋਨੇ ਵਾਲੀਆਂ ਲਾਹੁਣੀਆਂ ਜਾਂ ਕੋਈ ਹਜ਼ਾਰ ਦੋ ਹਜ਼ਾਰ ਲੁੱਟਣਾ, ਇਹ ਤਾਂ ਇਹੋ ਜਿਹੀ ਘਿਨਾਉਣੀ ਹਰਕਤ, ਇਹੋ ਜਿਹੇ ਜਿਹੜੇ ਗੰਦੇ ਅਨਸਰ ਆ। ਮੈਂ ਤਾਂ ਕਹਿੰਦਾ ਲੜਕੀਆਂ ਨੂੰ ਵੀ ਅਗਾਂਹ ਇਹੋ ਜਿਹੀ ਇਹਦੇ ਵੱਲ ਵੇਖ ਕੇ ਸਿੱਖਿਆ ਲੈਣੀ ਚਾਹੀਦੀ ਆ ਵੀ ਕਿਤੇ ਵੀ ਕੋਈ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਆ ਅਤੇ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਅਤੇ ਇਹੋ ਜਿਹੇ ਗੰਦੇ ਅਨਸਰਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਨਾ ਚਾਹੀਦਾ।
ਬਿਲਕੁਲ ਬਾਬਾ ਜੀ, ਜਿੱਥੇ ਇਸ ਬੱਚੀ ਨੇ ਮਾਣ ਵਧਾਇਆ, ਮਾਣ ਵਾਲੀ ਗੱਲ ਆ ਕਿ ਇੱਕ ਬਹਾਦਰੀ ਦਿਖਾਈ ਹੈ, ਤੇ ਦੂਜੇ ਪਾਸੇ ਤੁਸੀਂ ਵੀ ਲੰਬੇ ਸਮੇਂ ਦੇ ਉੱਤੇ ਪਰੇਸ਼ਾਨ ਸੀ, ਲੋਕ ਪਰੇਸ਼ਾਨ ਸੀ, ਰਾਹਗੀਰ ਪਰੇਸ਼ਾਨ ਸੀ, ਹਰ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਸੀ। ਉਸ ਦਿਨ ਦੀ ਹੁਣ ਵਾਰਦਾਤ ਵੀ ਨਹੀਂ ਕੋਈ ਹੁੰਦੀ ਨਹੀਂ।
ਅਸੀਂ ਤਾਂ ਕਾਫੀ ਪੰਜ ਸੱਤ ਸਾਲ ਤੋਂ ਸਾਡੀ ਪੰਚਾਇਤ, ਮੈਂ ਮੈਂਬਰ ਪੰਚਾਇਤ ਵੀ ਹਾਂ, ਸਾਡਾ ਸਰਪੰਚ ਵੀ, ਅਸੀਂ ਪੁਲਿਸ ਨੂੰ ਵੀ ਕਈ ਵਾਰੀ ਕਹਿ ਚੁੱਕੇ ਹਾਂ ਵੀ ਇਸ ਰੋਡ 'ਤੇ ਜਿਹੜੀਆਂ ਮਤਲਬ ਵੀ ਵਾਰਦਾਤਾਂ, ਇਹ ਇੱਕ ਨਹਿਰ ਜਿਹੀ ਪੈਂਦੀ ਆ, ਛੋ ਛੋਟਾ ਜਿਹਾ ਰਜਬਾਇਆ ਵੀ ਕਹਿੰਦੇ, ਸੂਆ ਵੀ ਕਹਿੰਦੇ ਇਹਨੂੰ, ਇਹ ਛੋਟੀ ਨਹਿਰ ਵਾ ਅਤੇ ਇਹ ਰੁੱਖਾਂ ਰੱਖਾਂ ਜਿਹਾਂ ਦਾ ਹੈਗਾ ਚੱਕਰ। ਵੈਸੇ ਤਾਂ ਪੰਜ ਦਸ ਮਿੰਟ ਬਾਅਦ ਦਿਨੇ ਤਾਂ ਆਵਾਜਾਈ ਚਾਲੂ ਰਹਿੰਦੀ ਆ ਅਤੇ ਮਤਲਬ ਇੱਥੇ ਵਾਰਦਾਤਾਂ ਕਾਫੀ ਹੋ ਚੁੱਕੀਆਂ ਅਤੇ ਪਰ ਅਜੇ ਤੱਕ ਫੜਿਆ ਕੋਈ ਨਹੀਂ ਜਾਂਦਾ। ਜਦੋਂ ਵੀ ਜਦੋਂ ਵੀ ਕਿਤੇ ਵੀ ਕੋਈ ਹੋਣੀ, ਕਿਸੇ ਕੋਈ ਹਜ਼ਾਰ ਲੈ ਕੇ, ਦੋ ਹਜ਼ਾਰ ਲੁੱਟ ਕੇ ਲੈ ਕੇ, ਕਾਬੂ ਨਹੀਂ ਕੋਈ ਵੀ ਆਉਂਦਾ। ਅਸੀਂ ਇਹ ਨਹੀਂ ਕਹਿ ਸਕਦੇ ਦਾਅਵੇ ਨਾਲ ਵੀ ਇਹੋ ਹੀ ਬੰਦੇ ਹੋਣਗੇ, ਹੋਰ ਵੀ ਕੋਈ ਹੋ ਸਕਦਾ, ਪਰ ਕਾਬੂ ਕੋਈ ਨਹੀਂ ਆਉਂਦਾ। ਅਤੇ ਇਹ ਕੁੜੀ ਦਾ ਬੜਾ ਬੜਾ ਧੰਨਵਾਦ ਆ ਜਿਹਨੇ ਇੱਕ ਮੈਗਜ਼ੀਨ ਵਾਲੇ ਪਿਸਟਲ ਸਮੇਤ ਅਤੇ ਇੱਕ ਦੇ ਹੱਥ 'ਚ ਕਿਰਚ, ਦੋਵੇਂ ਹੀ ਬੰਦੇ ਸੀਗੇ ਲੁੱਟ ਲੁਟੇਰੇ, ਹੈ ਵੀ ਨੌਜਵਾਨ, ਮਤਲਬ ਕੋਈ ਇੱਕ ਤਾਂ ਮੇਰੇ ਹਿਸਾਬ ਨਾਲ ਅੰਦਾੜੀਆ ਹੀ ਆ ਇਹ ਕੋਈ ਅਠਾਰਾਂ ਵੀਹ ਸਾਲ ਦਾ ਅਤੇ ਦੂਜਾ ਪੱਚੀ ਵੀਹ ਪੱਚੀ ਸਾਲ ਦਾ ਹੋਊਗਾ, ਮਤਲਬ ਇੰਨੀ ਕੁ ਉਮਰ ਦੇ, ਮਤਲਬ ਚੰਗੇ, ਇਹ ਨਹੀਂ ਵੀ ਕਮਜ਼ੋਰ ਹੋਣਗੇ, ਚੰਗੇ ਭਲੇ ਨੌਜਵਾਨ, ਚੰਗੇ ਭਲੇ ਘਰ ਦੇ ਵੀ ਚੰਗੇ ਭਲੇ ਦੇ, ਪਰ ਚੰਗੇ ਭਲੇ ਕਾਹਦੇ ਘਰ ਦੇ ਜਿਹੜੇ ਇਹੋ ਜਿਹੀਆਂ ਲੁੱਟਾਂ ਨੂੰ ਅੰਜਾਮ ਦਿੰਦੇ ਆ। ਅਤੇ ਪਿੰਡ ਵਾਸੀਆਂ ਦਾ ਵੀ ਬੜਾ ਸਹਿਯੋਗ ਰਿਹਾ, ਸਾਰਿਆਂ ਨੇ ਨੌਜਵਾਨਾਂ ਨੇ ਵੀ ਜਾ ਕੇ ਮੌਕੇ 'ਤੇ ਪਹੁੰਚ ਕੇ ਅਤੇ ਚਲੋ ਪੁਲਿਸ ਪ੍ਰਸ਼ਾਸਨ ਵੀ ਦਸ ਪੰਦਰਾਂ ਮਿੰਟ ਵਿੱਚ ਜਿਹੜਾ ਉਹ ਵੀ ਪਹੁੰਚ ਗਿਆ ਅਤੇ ਉਹਨਾਂ ਨੇ ਵੀ ਜਿਹੜੀ ਆ ਐਫ ਆਈ ਆਰ ਕਰਕੇ ਮੁਕੱਦਮਾ ਉਹਨਾਂ 'ਤੇ ਦਰਜ ਕਰਕੇ ਅਤੇ ਉਹਨਾਂ ਨੂੰ ਮਤਲਬ ਅਰੈਸਟ ਕਰ ਲਿਆ।
ਬਿਲਕੁਲ, ਧੰਨਵਾਦ ਵੀ ਕਰਦੇ ਨੇ ਪਿੰਡ ਵਾਸੀ ਤੇ ਨਾਲ ਦੀ ਨਾਲ ਉਹਨਾਂ ਧੀਆਂ ਨੂੰ, ਉਹਨਾਂ ਬੱਚੀਆਂ ਨੂੰ ਵੀ ਅਪੀਲ ਕਰਦੇ ਨੇ, ਜਿਹੜੀਆਂ ਬੱਚੀਆਂ ਘਰ ਤੋਂ ਬਾਹਰ ਜਾਂਦੀਆਂ ਨੇ, ਸੁਚੇਤ ਹੋਣਾ ਚਾਹੀਦਾ ਅਜਿਹੇ ਸ਼ਰਾਰਤੀ ਅਨਸਰਾਂ ਕੋਲੋਂ, ਇਸੇ ਅਜਿਹੇ ਗੰਦੇ ਅਨਸਰਾਂ ਕੋਲੋਂ ਸੁਚੇਤ ਰਹਿਣਾ ਚਾਹੀਦਾ ਵਾ। ਜੇਕਰ ਅਜਿਹਾ ਕੋਈ ਮਿਲਦਾ ਵਾ ਤਾਂ ਸਾਨੂੰ ਆਪਣੀ ਬਹਾਦਰੀ ਦਿਖਾਣੀ ਚਾਹੀਦੀ ਹੈ, ਉਹਨਾਂ ਨੂੰ ਕਾਬੂ ਕਰਨਾ ਚਾਹੀਦਾ ਤੇ ਪੁਲਿਸ ਦੇ ਹਵਾਲੇ ਕਰਨਾ ਚਾਹੀਦਾ, ਤਾਂ ਹੀ ਇਹਨਾਂ ਲੋਕਾਂ ਦੇ ਉੱਤੇ, ਤਾਂ ਹੀ ਇਹਨਾਂ ਗੰਦੇ ਸ਼ਰਾਰਤੀ ਅਨਸਰਾਂ ਦੇ ਉੱਤੇ ਨੱਥ ਪੈ ਸਕਦੀ ਹੈ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, ਗੁਰਦਾਸਪੁਰ।